ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ ਆੜਾਮ ਕੋ ਛਿਪਰੋ ਹੋਇ ਲਾ ਖੀੜਾ ਬਨਨਾ ਤਨਨਾ त्याग ਕੈ ਪ੍ਰੀਤ ਚਰਨ ਕਵੀਰਾ ਨੀਚ ਕੁਲਾ ਜੁਲਾਹਰੋ ਪਇਓ ਗੁਨੀ ਗਹੀਰਾ ਰਵਿਦਾਸ ਸੋਕਵੰਤਾ ਕੋ ਨੇ ਤਿਆਗੀ ਮਾਇਆ ਪ੍ਰਗਟ ਹੋਆ ਸਾਗ ਸੰਗ ਹਰ ਦਰਸ਼ਨ ਪਾਇਆ ਸੈਨ ਨਾਈ ਬੁਤ ਕਾਰੀਆਂ ਉਹ ਘਰ ਘਰ ਸੁਨਿਆ ਹਰਦੈ ਗਤਾ ਮੈਂ ਗਨਿਆ ਇਹ ਬਿਦ ਸੁਨ ਕੇ ਜਾ ਕਰੋ ਉਠ ਭਗਤੀ ਲਾਗਾ ਮਿਲਾਏ ਪਰਖ ਗੁਸਾਈਆ ਤੰਨਾ ਬੜ ਭਾਗਾ ਲਖ ਖੁਸ਼ੀਆਂ ਪਾਤਿਸ਼ਾਈਆ ਜੇ ਸਤਗੁਰ ਨਦਰ ਕਰੇ ਨੇਮਕ ਇੱਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ ਸੋ ਕਹੋ ਢਲ ਗੁਰ ਸੇ ਇਹਨੇ ਸੁਸਹਿਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਭਾ ਜਾਏ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪੰਜਵਾਂ ਜਤਨ ਕਰ ਮਾਨੁਖ ਡਹਿ ਕਾਵਾ ਓ ਅੰਤੁਰ ਜਾਨੀ ਜਾਨ ਪਾਪ ਕਰੇ ਰਮੂਕਰ ਪਾਵੇ ਪੇਖ ਕਰੇ ਨਿਰਵਾਨ ਜਤਨ ਕਰ ਮਾਨੁਖ ਦਹਿਕਾਵੇ ਓ ਅੰਤਰ ਜਾਨੀ ਜਾਨ ਪਾਪ ਕਰੇ ਕਰਮੂਕਰ ਪਾਵੇ ਪੇਖ ਕਰੇ ਨਿਰਵਾਨ ਜਾਨਤ ਦੂਰ ਤੁਮ ਹੈ ਪ੍ਰਭ ਨੇ ਉਤ ਤੱਕ ਉਤ ਤੇ ਉਤ ਭੇਖੇ ਆਵ ਲੋਕੀ ਫੇਰ ਰਾਵ ਜਬ ਲਗ ਟੂਟਾ ਨਹੀਂ ਮਨ ਪਰਮਾ ਤਾਬ ਲਗ ਮੁਕਤ ਨ ਕੋਈ ਕਹੋ ਨਾਨਕ ਦਿਆਲ ਸੁਆਮੀ ਸੰਤ ਭਗਤ ਜਨ ਸੋਈ ਕਹੋ ਨਾਨਕ ਦਿਆਲ ਸੁਆਮੀ ਸੰਤ ਭਗਤ ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਹਰ ਰੋਜ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮ ਨੰਮਾ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ ਅੱਜ ਦਾ ਜੋ ਮੁਖਵਾਕ 680 ਅੰਗ ਦੇ ਉੱਤੇ ਸੁਭਾਏ ਮਾਨ ਤਨੋਸਰੀ ਮਹਲਾ ਪੰਜਵਾਂ ਸੇਂਦਨ ਸਰਤਾਜ ਸ਼ਾਂਤੀ ਦੇ ਪੁੰਜੋ ਬਾਣੀ ਕੇ ਬੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਤਰਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ ਅੱਜ ਕੀ ਸਮਝਾ ਰਿਹਾ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਜਿਹੜੇ ਬੰਦੇ ਇਸ ਸੰਸਾਰ ਦੇ ਵਿੱਚ ਬਹੁਤ ਜ਼ਿਆਦਾ ਲਾਲਚ ਕਰਦੇ ਆ ਕਿਸੇ ਨਾਲ ਧੋਖਾ ਕਰਦੇ ਆ ਕਿਸੇ ਨਾਲ ਫਰੇਬ ਕਰਦੇ ਆ ਉਹਨਾਂ ਦੀ ਗੱਲ ਅਕੀ ਗੁਰ ਅਰਜਨ ਸਾਹਿਬ ਜੀ ਕਰਦੇ ਆ ਯਤਨ ਕਰ ਮਾਨੁਖ ਦਹਿ ਕਾਵ ਹੈ ਉਹ ਅੰਤਰ ਜਾਨੀ ਜਾਣੈ ਕਹਿੰਦੇ ਯਤਨ ਕਰ ਮਾਨੁਖ ਦਹਿ ਕਾਵ ਹੈ ਕਾਵ ਦਾ ਭਾਵ ਉਹਦਾ ਧੋਖਾ ਕਿਸੇ ਦੇ ਨਾਲ ਧੋਖਾ ਕਰ ਲੈਣਾ ਕਿਸੇ ਦੇ ਨਾਲ ਲੁੱਟਖੋ ਕਰ ਲੈਣੀ ਕਿਸੇ ਦੇ ਨਾਲ ਮਾੜੇ ਵਤੀਰਾ ਕਰ ਲੈਣਾ ਉਹਨੂੰ ਗੁਰੂ ਸਾਹਿਬ ਕਹਿੰਦੇ ਆ ਬਹੁਤ ਤਰ੍ਹਾਂ ਦੇ ਨਾਲ ਧੋਖੇ ਕਰਦੇ ਆ ਲੋਕ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ ਨਾ ਕਿ ਬੜੇ ਤਰੀਕਿਆਂ ਦੇ ਨਾਲ ਲੋਕ ਕਿਸੇ ਦਾ ਕਿਸੇ ਦੇ ਨਾਲ ਠੱਗੀ ਕਰਦੇ ਆ ਉਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ ਜਤਨ ਕਰੇ ਮਾਂ ਨੂੰ ਕਢਹਿਕਾਵੇ ਉਹ ਅੰਤਰਜਾਨੀ ਜਾਣੈ ਬੜੇ ਤਰੀਕਿਆਂ ਦੇ ਨਾਲ ਲੋਕਾਂ ਨੂੰ ਠੱਗਦੇ ਐ ਉਹਨਾਂ ਨੂੰ ਲੱਗਦਾ ਕਿ ਪ੍ਰਮਾਤਮਾ ਕਿਹੜਾ ਵੇਖਦਾ ਜਿਹੜੇ ਚੋਰ ਹੁੰਦੇ ਐ ਜਿਹੜੇ ਠੱਗ ਹੁੰਦੇ ਐ ਜਿਹੜੇ ਨੁਟੇਰੇ ਹੁੰਦੇ ਉਹਨਾਂ ਨੂੰ ਲੱਗਦਾ ਕਿ ਸਾਨੂੰ ਕਿਹੜਾ ਕੋਈ ਵੇਖ ਰਿਹਾ ਐ ਉਹ ਅੰਦਰ ਜਾਣੇ ਜਾਨਾ ਕਹਿੰਦੇ ਉਹ ਪ੍ਰਮਾਤਮਾ ਤੇ ਜਾਣਦਾ ਹੈ ਨਾ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਬਹੁ ਪਰ ਪੰਜ ਕਰ ਪਰ ਧਨ ਲਿਆਵੇ ਸੁੱਤ ਧਾਰਾ ਭਿਆਨ ਲੁਟਾਵੇ ਮਨ ਮੇਰੇ ਭੁੱਲੇ ਕਪਟ ਨਾ ਕੀਜੈ ਅੰਤ ਨਵੇਰਾ ਤੇਰੇ ਚੀ ਪਹਲੇਜੈ ਛਿਨ ਛਿਨ ਤਨ ਛੀਜਾ ਜਾ ਜਨਾਵੇ ਤਬ ਤੇਰੀ ਊਪ ਕੋਈ ਪਾਣੀ ਉਹ ਨਾ ਪਾਵੇ ਗੁਰੂ ਅਰਜਨ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜੇ ਕਿਸੇ ਨਾਲ ਧੋਖਾ ਕਰੇਗਾ ਨਾ ਜੇ ਕਿਸੇ ਨਾਲ ਠੱਗੀਆਂ ਕਰੇਗਾ ਅੰਤਲਾ ਸਮਾਂ ਕਹਿੰਦੇ ਤੇਰਾ ਇਸ ਤਰ੍ਹਾਂ ਦਾ ਹੋਣਾ ਕਿ ਕਿਸੇ ਨੇ ਤੇਰੀ ਬੁੱਕ ਚ ਪਾਣੀ ਵੀ ਨਹੀਂ ਪਾਉਣਾ ਇੱਥੇ ਗੁਰੂ ਅਰਜਨ ਸਾਹਿਬ ਜੀ ਸਾਨੂੰ ਇਹੀ ਸਮਝਾ ਰਹੇ ਐ ਕਿ ਜਤਨ ਕਰੇ ਮਨ ਨੂੰ ਕਢਹਿ ਕਾਵੇ ਕਿ ਉਹ ਬੜੇ ਤਰੀਕਿਆਂ ਦੇ ਨਾਲ ਅੱਜ ਠਗੀਆਂ ਕਰਦੇ ਐ ਉਹਨਾਂ ਨੂੰ ਲੱਗਦਾ ਕਿ ਮੈਨੂੰ ਕਿਹੜਾ ਕੋਈ ਵੇਖ ਰਿਹਾ ਉਹ ਅੰਤਰਜਾਮੀ ਜਾਣੈ ਜਿਹੜਾ ਪ੍ਰਮਾਤਮਾ ਅੰਤਰਜਾਮੀ ਹੋ ਤੇ ਸਾਰਿਆਂ ਨੂੰ ਵੇਖ ਰਿਆ ਨਾ ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹੇਉ ਪੁਕਾਰ ਕਿ ਉਹ ਪ੍ਰਮਾਤਮਾ ਸਾਰਿਆਂ ਨੂੰ ਵੇਖ ਰਿਹਾ ਐ ਤੇ ਅੱਗੇ ਗੁਰੂ ਅਰਜਨ ਸਾਹਿਬਾਰੇ ਕਹਿੰਦੇ ਪਾਪ ਕਰੇ ਕਰਮੁਕਰ ਪਾਵੈ ਭੇਖ ਕਰੈ ਨਿਰਵਾਨੈ ਨਿਰਵਾਨੈ ਦਾ ਭਾਵ ਹੁੰਦਾ ਧਾਰਮਿਕ ਲਿਬਾਸ ਪਹਿਨਣਾ ਹੁਣ ਮੇਰੇ ਵਰਗੇ ਕਹਿੰਦੇ ਆਸੀਂ ਧਾਰਮਿਕ ਲਿਬਾਸ ਤੇ ਪਹਿਨ ਲਿਆ ਪਰ ਅੰਦਰ ਜਿਹੜੇ ਪਾਪ ਚੱਲ ਰਹੇ ਨੇ ਉਹਨਾਂ ਤੋਂ ਮੁਕਰਦੇ ਆਸੀਂ ਪੰਜ ਪਿਆਰਿਆਂ ਦੇ ਸਾਹਮਣੇ ਖੜਕੇ ਵੀ ਮੁੱਕਰ ਜਾਂਦੇ ਹੈ ਕਿ ਇੱਥੇ ਗੁਰੂ ਤੇ ਅਰਜਨ ਸਾਹਿਬਰੇ ਕਹਿੰਦੇ ਪਾਪ ਕਰੇ ਕਰ ਮੁੱਕਰ ਪਾਵੇ ਬੰਦਾ ਪਾਪ ਬੜੇ ਕਰਦਾ ਜਦੋਂ ਉਹਨੂੰ ਪੁੱਛ ਲੋ ਮੁੱਕਰ ਜਾਂਦਾ ਪਾਪ ਥੋੜਾ ਦੱਸਦਾ ਕਿ ਮੈਂ ਆ ਵੀ ਪਾਪ ਕੀਤਾ ਮੈਂ ਆ ਵੀ ਪਾਪ ਕੀਤਾ ਜੇ ਕਿਸੇ ਨੇ ਕੋਈ ਚੰਗਾ ਕੰਮ ਕੀਤਾ ਉਹਤੇ ਫਿਰ ਲੋਕਾਂ ਨੂੰ ਦੱਸਦਾ ਫਿਰ ਉਹਤੇ ਕਹਿੰਦਾ ਮੇਰੇ ਅਨਾਉਂਸਮੈਂਟ ਵੀ ਕਰਾ ਦਿਓ ਜੀ ਕਿ ਮੈਂ ਫਲਾਣਾ ਚੰਗਾ ਕੰਮ ਕੀਤਾ ਪਰ ਜਿਹੜੇ ਕੰਮ ਸਾਡੇ ਪਾਪਾਂ ਦੇ ਕੀਤੇ ਐ ਉਹਨਾਂ ਬਾਰੇ ਵੀ ਦੱਸਿਆ ਕਦੇ ਕਿਸੇ ਨੂੰ ਇੱਥੇ ਗੁਰੂ ਅਰਜਨ ਸਾਹਿਬ ਜੀ ਮਾਰੇ ਕਹਿੰਦੇ ਪਾਪ ਕਰੇ ਕਰ ਮੁਕਰ ਪਾਵੈ ਵੇਖ ਕਰੈ ਨਿਰਵਾਨੈ ਵੇਖਦੇ ਧਾਰਨ ਕਰ ਲਿਆ ਸੰਤਾਂ ਵਾਲਾ ਵੇਖਦੇ ਧਾਰਨ ਕਰ ਲਿਆ ਮਹਾਤਮਾਂ ਵਾਲਾ ਪਰ ਜਿਹੜੇ ਪਾਪ ਕਰਦੇ ਉਹਨਾਂ ਤੋਂ ਮੁਕਰਦਾ ਜਾ ਰਿਹਾ ਕਹਿੰਦੇ ਇਸ ਤਰ੍ਹਾਂ ਪ੍ਰਮਾਤਮਾ ਮਿਲਣਾ ਨਹੀਂ ਜੇ ਇਕੱਲਾ ਕਹਿੰਦੇ ਮੈਂ ਕਿ ਪਹਿਰਾਵਾ ਪਾ ਲਿਆ ਮੈਂ ਇਕੱਲੇ ਪਹਿਰਾਵੇ ਨਾਲ ਮਿਲਦਾ ਨਹੀਂ ਰੱਬ ਹੁਣ ਕਈ ਲੋਕ ਧਾਰਮਿਕ ਅਸਥਾਨਾਂ ਤੇ ਜਾਂਦੇ ਆ ਗੁਰੂ ਸਾਹਿਬ ਕਹਿੰਦੇ ਕੱਲਾ ਧਾਰਮਿਕ ਅਸਥਾਨ ਤੇ ਜਾਣ ਨਾਲ ਰੱਬ ਮਿਲ ਜਾਂਦਾ ਜਿੰਨਾ ਚਿਰ ਉਹ ਥਾਂ ਤੇ ਜਾ ਕੇ ਉੱਥੇ ਦੀ ਸਿੱਖਿਆ ਨਹੀਂ ਲੈਂਦਾ ਜਿਹਦੇ ਸਿੱਖਿਆ ਹੀ ਨਹੀਂ ਲਈ ਉਹਨਾਂ ਚਿਰ ਕਹਿੰਦੇ ਰੱਬ ਥੋੜਾ ਮਿਲਦਾ ਜਾਣਤ ਦੂਰ ਤੁਮ ਹੈ ਪ੍ਰਭ ਨੇੜ ਕਹਿੰਦੇ ਪ੍ਰਮਾਤਮਾ ਹੈ ਸਭ ਦੇ ਨੇੜੇ ਅਸੀਂ ਜਾਣਦੇ ਆ ਕਿ ਪ੍ਰਮਾਤਮਾ ਤੇ ਬਹੁਤ ਦੂਰ ਹੈ ਕਈ ਕਹਿੰਦੇ ਸਤਵੇਂ ਅਸਮਾਨ ਚ ਪਰ ਕਈਆਂ ਨੇ ਆਖਿਆ ਇੱਥੇ ਹੈ ਹੀ ਨਹੀਂ ਉੱਤੇ ਦੱਖਣ ਦੇਸ਼ ਚ ਰਹਿੰਦਾ ਕਈਆਂ ਨੇ ਆਖਿਆ ਉਹ ਦੱਖਣ ਦੇਸ਼ ਚ ਨਹੀਂ ਉਹ ਤੇ ਫਲਾਣੇ ਦੇਸ਼ ਚ ਰਹਿੰਦਾ ਜਦੋਂ ਭਗਤ ਕਬੀਰ ਸਾਹਿਬ ਜੀ ਨੂੰ ਪੜਦੇ ਆ ਨਾ ਅਸੀਂ ਭਗਤ ਕਬੀਰ ਸਾਹਿਬ ਕਹਿੰਦੇ ਦੱਖਣ ਦੇਸ਼ ਹਰੀ ਦਾ ਵਾਸਾ ਪਛਮ ਅੱਲਾ ਮਕਮਾ ਇੱਕ ਕਹਿੰਦੇ ਦੱਖਣ ਚ ਹੈ ਪਰਮਾਤਮਾ ਇੱਕ ਕਹਿੰਦੇ ਪੱਛਮ ਚ ਹੈ ਜਿਹੜੇ ਹਿੰਦੂ ਧਰਮ ਨੂੰ ਮੰਨਣ ਵਾਲੇ ਆ ਉਹ ਕਹਿੰਦੇ ਆ ਦੱਖਣ ਦੇ ਵਿੱਚ ਪਰਮਾਤਮਾ ਕਿਉਂਕਿ ਦੱਖਣ ਦੇ ਵਿੱਚ ਨਾ ਇੱਕ ਬਹੁਤ ਵੱਡਾ ਮੰਦਿਰ ਹੈ ਜਗਨਨਾਥ ਪੁਰੀ ਦੇ ਵਿੱਚ ਬਹੁਤ ਵੱਡਾ ਮੰਦਿਰ ਹੈ ਲੋਕ ਉੱਤੇ ਜਾ ਕੇ ਮੱਥਾ ਟੇਕਦੇ ਐ ਉਹ ਕਹਿੰਦੇ ਕੱਲਾ ਪ੍ਰਮਾਤਮਾ ਇੱਥੀ ਹੈ ਦੱਖਣ ਦੇਸ਼ ਹਰੀ ਦਾ ਵਾਸਾ ਪੱਛਮ ਅੱਲਾ ਮਕਾਮਾ ਜਿਹੜਾ ਪੱਛਮ ਵਾਲੇ ਪਾਸੇ ਮੱਕਾ ਹੁਣ ਜਿਹੜੇ ਮੁਸਲਮਾਨ ਨੇ ਉਹ ਕਹਿੰਦੇ ਕੱਲਾ ਮੱਕੇ ਚੀ ਹੈ ਰੱਬ ਉਧਰਲੇ ਪਾਸੇ ਹੈ ਪੱਛਮ ਵਾਲੇ ਪਾਸੇ ਹੈ ਪਰ ਇੱਥੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬਰੇ ਕਹਿੰਦੇ ਜਾਨਤ ਦੂਰ ਤੁਮੈ ਪ੍ਰਭ ਨੇਰ ਲੋਕੀ ਜਾਣਦੇ ਦੂਰ ਨੇ ਪਰ ਪ੍ਰਮਾਤਮਾ ਤੇ ਤੇਰੇ ਨਾਲ ਰਹਿੰਦਾ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਰੋਜ਼ ਪੜ੍ਹਦੇ ਆ ਨਾ ਸ਼ਬਦ ਕੀ ਦੁਖਾਲੰਗ ਪਰਨਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੁੱਤੇ ਅਸੀਂ ਜਾਣੀਏ ਤੇ ਸਹੀ ਕਿ ਪ੍ਰਮਾਤਮਾ ਮੇਰੇ ਨਾਲ ਹੈ ਜਿੱਦੇ ਜਾਣ ਲਿਆ ਉੱਤੇ ਪ੍ਰਮਾਤਮਾ ਸਾਡੇ ਨਾਲ ਹੈ ਹੁਣ ਕਈ ਕਹਿੰਦੇ ਸਤਵੇਂ ਅਸਮਾਨ ਤੇ ਰਹਿੰਦਾ ਜੀ ਪ੍ਰਮਾਤਮਾ ਤੇ ਨਹੀਂ ਉੱਤੇ ਸਾਡੇ ਨਾਲ ਰਹਿੰਦਾ ਘਟ ਘਟ ਮੈਂ ਹਰ ਜੂ ਦਸਾ ਸੰਤਨ ਕਹੇ ਬੁਕਾਰ ਉੱਤੇ ਹਰ ਥਾਂ ਤੇ ਹਰ ਜਰਰੇ ਦੇ ਵਿੱਚ ਹਰ ਧਾਂ ਤੇ ਟਹਿਣੀਆਂ ਦੇ ਵਿੱਚ ਪੱਤਿਆਂ ਦੇ ਵਿੱਚ ਖਤਾਂ ਦੇ ਵਿੱਚ ਪਸ਼ੂਆਂ ਦੇ ਵਿੱਚ ਪੰਛੀਆਂ ਦੇ ਵਿੱਚ ਸਾਰੇ ਜੋ ਵਸਣ ਨਾਲ ਜਨ ਰਹੇ ਨੇ ਉੱਤ ਤੱਕ ਹੈ ਉੱਤ ਤੇ ਉੱਤ ਪੇਖ ਹੈ ਆਵੇ ਲੋਭੀ ਫੇਰ ਕਹਿੰਦੇ ਜਿਹੜਾ ਲੋਭੀ ਬੰਦਾ ਹੁੰਦਾ ਕਹਿੰਦੇ ਇੱਧਰ ਨੂੰ ਦੇਖਦਾ ਕਹਿੰਦੇ ਇੱਧਰ ਨੂੰ ਦੇਖਦਾ ਹੈ ਉੱਤ ਤੱਕ ਹੈ ਉੱਤ ਤੇ ਉੱਤ ਪੇਖ ਹੈ ਕਦੇ ਇੱਧਰਲੇ ਬੰਨੇ ਦੇਖਦਾ ਕਦੇ ਇੱਧਰਲੇ ਬੰਨੇ ਦੇਖਦਾ ਕਿ ਲੋਭ ਲਾਲਚ ਦੇ ਵਿੱਚ ਮੈਂ ਆ ਵੀ ਲੁੱਟਣਾ ਹੈ ਆ ਵੀ ਲੁੱਟਣਾ ਹੈ ਆਵੇ ਲੋਭੀ ਫੇਰ ਗੁਰੂ ਸਾਹਿਬ ਕਹਿੰਦੇ ਲੋਭ ਲਾਲਚ ਮਾੜਾ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਆ ਕਿ ਲਾਲਚ ਛੱਡੋ ਅੰਦੇ ਹੋ ਲਾਲਚ ਦੁੱਖ ਭਾਰੇ ਕਹਿੰਦੇ ਇਹ ਲਾਲਚ ਜਿਹੜਾ ਇਹਦਾ ਦੁੱਖ ਬਹੁਤ ਵੱਡਾ ਹੋਣਾ ਇਹਨੂੰ ਛੱਡਦੇ ਹੋ ਕਹਿੰਦੇ ਜਿਹੜੇ ਅੰਨੇ ਮਨੁੱਖ ਨੇ ਉਹ ਕਰਦੇ ਆ ਲੋਭ ਲਾਲਚ ਅੰਨੇ ਮਨੁੱਖ ਜਿਹੜੇ ਪ੍ਰਮਾਤਮਾ ਵੱਲੋਂ ਵਾਪਸ ਮੁੜ ਗਏ ਨੇ ਜਿਹੜੇ ਪ੍ਰਮਾਤਮਾ ਵੱਲ ਪਿੱਠ ਕਰੀ ਬੈਠੇ ਆ ਕਹਿੰਦੇ ਉਹ ਬੰਦੇ ਅੰਨੇ ਹੋ ਗਏ ਲਾਲਚ ਦੇ ਵਿੱਚ ਲੋਭ ਦੇ ਵਿੱਚ ਅੰਨੇ ਹੋ ਗਏ ਕਹਿੰਦੇ ਉਹ ਫਿਰ ਇਹ ਲਾਲਚ ਕਰਦੇ ਆ ਗੁਰੂ ਸਾਹਿਬ ਕਹਿੰਦੇ ਲਾਲਚ ਛੱਡੋ ਅੰਦੇ ਹੋ ਲਾਲਚ ਦੁੱਖ ਭਾਰੇ ਕਹਿੰਦੇ ਲਾਲਚ ਬਹੁਤ ਵੱਡਾ ਦੁੱਖ ਹੈ ਇਹਦੇ ਤੋਂ ਬਚਣਾ ਹੈ ਜੇ ਤਾਂ ਪ੍ਰਮਾਤਮਾ ਦੇ ਦਰ ਤੇ ਆ ਜਾਓ ਪ੍ਰਮਾਤਮਾ ਦੀ ਹਜ਼ੂਰੀ ਚ ਆ ਜਾਓ ਗੁਰੂ ਸਾਹਿਬ ਦੇ ਲੜ ਲੱਗ ਜਾਓ ਜਿੱਦੇ ਗੁਰੂ ਦੇ ਲੜ ਲੱਗੇ ਉਹਨੇ ਸਾਡੇ ਅੰਦਰੋਂ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸਾਰੇ ਕੱਢ ਦੇਣੇ ਆ ਰਹਾਉ ਰਹਾਉ ਦਾ ਭਾਵ ਹੁੰਦਾ ਠਹਿਰਨਾ ਤੇ ਅੱਗੇ ਗੁਰੂ ਅਰਜਨ ਸਾਹਿਬਾਰੇ ਕਹਿੰਦੇ ਜਬ ਲਗ ਤੂਟੈ ਨਾਹੀ ਮਨ ਭਰਮਾ ਤਬ ਲਗ ਮੁਕਤ ਨਾ ਕੋਈ ਕਹਿੰਦੇ ਜਿੰਨਾ ਚਿਰ ਤੇਰੇ ਅੰਦਰ ਭਰਮ ਪਿਆ ਹੋਇਆ ਨਾ ਕਹਿੰਦੇ ਉਹਨਾਂ ਜਿੰਨਾ ਚਿਰ ਭਰਮ ਟੁੱਟਦਾ ਨਹੀਂ ਉਹਨਾਂ ਚਿਰ ਤੋਂ ਮੁਕਤ ਨਹੀਂ ਹੁੰਦਾ ਹੁਣ ਭਰਮ ਕਿਹੜਾ ਹੁੰਦਾ ਅਸੀਂ ਕਈ ਵਾਰੀ ਜਾਣਦੇ ਆ ਨਾ ਸੜਕ ਤੇ ਬੱਸ ਵਿੱਚ ਬੈਠੇ ਹੋਏ ਗੱਡੀ 'ਚ ਬੈਠੇ ਹੋਏ ਮੋਟਰਸਾਈਕਲ ਤੇ ਜਾ ਰਹੇ ਹੋਏ ਤਾਂ ਸਾਹਮਣੇ ਸੜਕ ਤੇ ਸਾਨੂੰ ਲੱਗਦਾ ਕਿ ਪਾਣੀ ਖੜਾ ਹੈ ਜਦੋਂ ਉਸ ਜਗ੍ਹਾ ਤੇ ਜਾਂਦੇ ਆ ਪਾਣੀ ਹੁੰਦਾ ਨਹੀਂ ਕਹਿੰਦੇ ਉਹ ਸਾਡਾ ਭਰਮ ਹੁੰਦਾ ਹੈ ਕਈ ਵਾਰੀ ਰਾਤ ਨੂੰ ਬੰਦਾ ਤੁਰਿਆ ਜਾ ਰਿਹਾ ਹੁੰਦਾ ਪਿਆ ਪਈ ਹੁੰਦੀਆਂ ਰਸੇ ਤੇ ਸਾਨੂੰ ਲੱਗਦਾ ਕਿ ਸੱਪ ਪਿਆ ਉਹ ਭਰਮ ਹੁੰਦਾ ਸਾਡਾ ਇਹ ਕਹਿੰਦੇ ਭਰਮਾਂ ਦੇ ਵਿੱਚ ਉਹ ਸਾਨੂੰ ਲੱਗਦਾ ਕਿ ਇਹਨੂੰ ਵੀ ਲੁੱਟ ਲਈਏ ਇਹਨੂੰ ਵੀ ਲੁੱਟ ਲਈਏ ਕਿ ਬਹੁਤ ਪੈਸਾ ਕਰ ਲਈਏ ਕਹਿੰਦੇ ਪੈਸਾ ਤੇ ਕਰ ਲੇਗਾ ਪਰ ਪ੍ਰਮਾਤਮਾ ਦੇ ਨਾਲ ਨਹੀਂ ਜੁੜ ਸਕਦਾ ਇਹ ਵੀ ਇੱਕ ਤੇਰੇ ਅੰਦਰ ਭਰਮ ਪੈ ਗਿਆ ਕਹਿੰਦੇ ਜਬ ਲਗ ਟੁੱਟਾ ਨਾਹੀ ਮਨ ਭਰਮਾਂ ਜਿੱਤੇ ਭਰਮ ਟੁੱਟ ਗਿਆ ਨਾ ਤਬ ਲਗ ਮੁਕਤ ਨਾ ਕੋਈ ਜਿੰਨਾ ਚਿਰ ਸਾਡੇ ਅੰਦਰ ਭਰਮ ਹੈ ਉਹਨਾਂ ਚਿਰ ਮੁਕਤ ਨਹੀਂ ਹੋਵਾਂਗੇ ਜਿੱਦ ਦੇ ਭਰਮ ਟੁੱਟ ਗਿਆ ਉਦੋਂ ਮੁਕਤ ਹੋ ਜਾਾਂਗੇ ਬਸ ਤੇ ਗੁਰੂ ਅਰਜਨ ਸਾਹਿਬਾਰੇ ਕਹਿੰਦੇ ਕਹੋ ਨਾਨਕ ਦਇਆ ਸੁਆਮੀ ਸੰਤ ਭਗਤ ਜਨ ਸੋਏ ਕਹਿੰਦੇ ਜਿਸ ਦਿਨ ਪ੍ਰਮਾਤਮਾ ਸਾਡੇ ਤੇ ਕਿਰਪਾ ਕਰਦੀ ਨਾ ਉਹਨੇ ਜਿੱਦੇ ਉਹਨੇ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਲਿਆ ਉਹਦੇ ਕਹਿੰਦੇ ਕੋ ਨਾਨਕ ਦਿਆਲ ਸਵਾਮੀ ਸੰਤ ਭਗਤ ਜਨ ਸੋਏ ਉਹ ਦਿਨ ਸਾਡੀ ਜ਼ਿੰਦਗੀ ਇਦਾਂ ਲੱਗਣੀ ਹੈ ਕਿ ਅਸੀਂ ਤੇ ਸੰਤ ਬਣ ਗਏ ਉਹਦੇ ਇਸ ਤਰ੍ਹਾਂ ਲੱਗਣਾ ਕਿ ਅਸੀਂ ਤੇ ਭਗਤ ਬਣ ਗਏ ਉਹਦੇ ਇਸ ਤਰ੍ਹਾਂ ਲੱਗਣਾ ਕਿ ਅਸੀਂ ਤੇ ਦਾਸ ਬਣ ਗਏ ਜਨ ਦਾ ਭਾਵਨ ਦਾ ਦਾਸ ਕਿ ਅਸੀਂ ਪ੍ਰਮਾਤਮਾ ਦੇ ਘਰ ਦੇ ਗੋਲੇ ਬਣ ਗਏ ਅਸੀਂ ਪ੍ਰਮਾਤਮਾ ਦੇ ਦਰ ਦੇ ਸੇਵਕ ਬਣ ਗਏ ਜਿਸ ਦਿਨ ਪ੍ਰਮਾਤਮਾ ਨੇ ਸਾਡੇ ਤੇ ਦਿਆਲ ਮਿਹਰ ਭਰਿਆ ਹੱਥ ਰੱਖਿਆ ਜਿੱਤੇ ਮਿਹਰ ਭਰਿਆ ਹੱਥ ਰੱਖਿਆ ਉਹਦੇ ਫਿਰ ਪ੍ਰਮਾਤਮਾ ਦੇ ਵਿੱਚ ਇੱਕਮਿਕ ਹੋ ਜਾਗੇ ਸੂਰਜ ਕਿਰਨ ਮਿਲੇ ਜਲ ਕਾ ਜਲ ਹੂਆ ਰਾਮ ਜੋਤੀ ਜੋਤ ਰਲੇ ਸੰਪੂਰਨ ਥਿਆ ਰਾਮ ਇੱਥੇ ਗੁਰੂ ਅਰਜਨ ਸਾਹਿਬ ਜੀ ਸਾਰੇ ਸ਼ਬਦ ਦੇ ਵਿੱਚ ਸਾਨੂੰ ਇਹੀ ਕਹਿ ਰਹੇ ਐ ਕਿ ਮਾੜੇ ਕੰਮ ਨੇ ਜਿਹੜੇ ਇਹਨਾਂ ਨੂੰ ਛੱਡਣਾ ਪੈਣਾ ਜੇ ਨਾਲ-ਨਾਲ ਮਾੜੇ ਵੀ ਕਰ ਰਹੇ ਆ ਤੇ ਨਾਲ-ਨਾਲ ਅਸੀਂ ਗੁਰਦੁਆਰੇ ਮੰਦਰ ਮਸਜਿਦ ਵੀ ਜਾ ਰਹੇ ਆ ਕਹਿੰਦੇ ਉਹਦਾ ਕੋਈ ਫਾਇਦਾ ਨਹੀਂ ਹੈ ਜੇ ਗੁਰਦੁਆਰਾ ਸਾਹਿਬ ਆਉਣਾ ਮੰਦਿਰ ਚ ਜਾਣਾ ਮਸਜਿਦ ਚ ਜਾਣਾ ਤਾਂ ਜਿਹੜੇ ਅੰਦਰ ਲੋਭ ਲਾਲਚ ਕਹਿੰਦੇ ਇਹ ਤੇਰੇ ਅੰਦਰ ਪੈ ਗਿਆ ਇਹਨੂੰ ਕੱਢਣਾ ਪੈਣਾ ਜਿੱਦੈ ਇਹਨੂੰ ਕੱਢਦਾ ਵਾ ਸੋਦੇ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਣਗੇ ਜਵ ਲਗ ਟੁੱਟੈ ਨਾਹੀ ਮਨ ਭਰਮਾ ਤਵ ਲਗ ਮੁਕਤ ਨਾ ਕੋਈ ਕਹੋ ਨਾਮ ਤੇ ਦਿਆਲ ਸੁਆਮੀ ਸੰਤ ਭਗਤ ਜਨ ਸੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ